ਫਿਲੌਰ ਨਸ਼ੀਲੇ ਪਦਾਰਥਾਂ ਦੀ ਵੱਡੀ ਖੇਪ ਜ਼ਬਤ, ਗੱਨਾ ਪਿੰਡ 'ਚ ਹੈਰੋਇਨ ਤੇ ਪਾਬੰਦੀਸ਼ੁਦਾ ਗੋਲੀਆਂ ਬਰਾਮਦ। ਨਸ਼ੀਲੇ ਪਦਾਰਥਾਂ ਦੇ ਖਿਲਾਫ ਅੱਜ ਸਵੇਰੇ ਘੇਰਾਬੰਦੀ ਅਤੇ ਸਰਚ ਆਪਰੇਸ਼ਨ ਕਾਸੋ ਦੌਰਾਨ ਜਲੰਧਰ ਦਿਹਾਤੀ ਪੁਲਿਸ ਨੇ ਐਤਵਾਰ ਨੂੰ ਪੰਜਾਬ ਦੇ ਫਿਲੌਰ ਸਬ ਡਿਵੀਜ਼ਨ ਦੇ ਪਿੰਡ ਗੰਨਾ ਤੋਂ ਇੱਕ ਲੋੜੀਂਦੇ ਮਹਿਲਾ ਸਮਗਲਰ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ। ਇਹ ਆਪਰੇਸ਼ਨ, ਜਿਸ ਵਿੱਚ ਯੋਜਨਾਬੱਧ ਤਰੀਕੇ ਨਾਲ ਤਲਾਸ਼ੀ ਲੈਣ ਤੋਂ ਪਹਿਲਾਂ ਪੂਰੇ ਪਿੰਡ ਦੀ ਘੇਰਾਬੰਦੀ ਕੀਤੀ ਗਈ ਸੀ, ਨੂੰ ਉਪ ਪੁਲਿਸ ਕਪਤਾਨ ਫਿਲੌਰ ਸਵਰਨ ਸਿੰਘ ਬੱਲ ਦੀ ਸਿੱਧੀ ਨਿਗਰਾਨੀ ਹੇਠ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਦਿਹਾਤੀ ਪੁਲਿਸ ਦੇ ਐਸਐਚਓ ਸੰਜੀਵ ਕਪੂਰ ਥਾਣਾ ਫਿਲੌਰ ਦੀ ਅਗਵਾਈ ਵਿੱਚ ਤਿੰਨ ਵੱਖ-ਵੱਖ ਟੀਮਾਂ ਨੇ ਰਣਨੀਤਕ ਤੌਰ ਤੇ ਆਪਣੇ ਆਲੇ-ਦੁਆਲੇ ਤਾਇਨਾਤ ਕੀਤਾ। ਕਈ ਥਾਵਾਂ ਤੇ ਤਾਲਮੇਲ ਛਾਪੇ ਸ਼ੁਰੂ ਕਰਨ ਤੋਂ ਪਹਿਲਾਂ ਪਿੰਡ ਦੀ ਘੇਰਾਬੰਦੀ ਕੀਤੀ ਗਈ। ਆਪਰੇਸ਼ਨ ਦੀ ਸਫਲਤਾ ਬਾਰੇ ਬੋਲਦਿਆਂ ਜਲੰਧਰ ਦਿਹਾਤੀ ਦੇ ਸੀਨੀਅਰ ਸੁਪਰਡੈਂਟ ਪੁਲਿਸ ਹਰਕਮਲਪ੍ਰੀਤ ਸਿੰਘ ਖੱਖ ਨੇ ਕਿਹਾ, ਗੰਨਾ ਪਿੰਡ ਵਿੱਚ ਨਸ਼ਿਆਂ ਦੀ ਤਸਕਰੀ ਦੀਆਂ ਗਤੀਵਿਧੀਆਂ ਬਾਰੇ ਖਾਸ ਖੁਫੀਆ ਸੂਚਨਾਵਾਂ ਮਿਲਣ ਤੋਂ ਬਾਅਦ ਸੀਐਸਓ ਆਪਰੇਸ਼ਨ ਨੂੰ ਸਾਵਧਾਨੀ ਨਾਲ ਯੋਜਨਾਬੱਧ ਕੀਤਾ ਗਿਆ ਸੀ। ਪੁਲਿਸ ਟੀਮਾਂ ਨੇ ਪਛਾਣੇ ਗਏ ਖੇਤਰਾਂ ਵਿੱਚ ਘਰ-ਘਰ ਤਲਾਸ਼ੀ ਲੈਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਰੇ ਪ੍ਰਵੇਸ਼ ਅਤੇ ਨਿਕਾਸ ਪੁਆਇੰਟਾਂ ਨੂੰ ਸੁਰੱਖਿਅਤ ਕਰ ਲਿਆ ਸੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੱਲ ਮਿਤੀ ਸਤਾਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਲ ਸਿੰਘ ਖੱਖ ਜੀ ਦੀ ਹਦਾਇਤਾਂ ਅਨੁਸਾਰ ਤੇ ਸਾਡੇ ਡੀਐਸਪੀ ਫਿਲੌਰ ਸਰਦਾਰ ਸਵਰਨ ਸਿੰਘ ਬੱਲ ਜੀ ਦੀ ਨਿਗਰਾਨੀ ਹੇਠ ਉਹਨਾਂ ਨੇ ਦੋ ਟੀਮਾਂ ਕਨਸਟੀਟਿਊਟ ਕਰਵਾਈਆਂ ਸੀ, ਇੱਕ ਐਸਐਚਓ ਬਿਲਗਾ ਤੇ ਇੱਕ ਐਸਐਚਓ ਫਿਲੌਰ ਦੀਆਂ। ਤੇ ਅਸੀਂ ਪੂਰੇ ਗੰਨਾ ਪਿੰਡ ਨੂੰ ਵੱਖ-ਵੱਖ ਪ- ਪੁਆਇੰਟਾਂ ਤੇ ਨਿਗਰਾਨੀ ਕਰਕੇ, ਅਹ ਨਾਕਾਬੰਦੀ ਕਰਕੇ, ਅਹ ਜਿਹੜੇ ਅਹ ਵੀ ਪੁਆਇੰਟਸ ਤੇ ਸੀ, ਅਸੀਂ ਪ੍ਰੋਪਰ ਸਰਚ ਕੀਤੀ। ਤੇ ਇਸ ਪੂਰੇ ਆਪਰੇਸ਼ਨ ਨੂੰ, ਜੋ ਕਿ ਅਸੀਂ ਕਾਸੋ ਆਪਰੇਸ਼ਨ ਕਹਿੰਦੇ ਹਾਂ, ਕਾਸੋ ਆਪਰੇਸ਼ਨ ਦੌਰਾਨ ਅਸੀਂ ਵੱਖ-ਵੱਖ ਪੁਆਇੰਟਸ ਤੇ ਅਹ ਸਾਰਾ ਦਿਨ ਇਹ ਆਪਰੇਸ਼ਨ ਚੱਲਣ ਉਪਰੰਤ ਸਾਨੂੰ ਕਰੀਬ ਅਹ, ਤਿੰਨ ਮੁਕੱਦਮੇ ਸਾਡੇ ਦਰਜ ਰਜਿਸਟਰ ਹੋਏ ਐਨਡੀਪੀਐਸ ਐਕਟ ਦੇ, ਜਿਹਦੇ ਵਿੱਚ ਡੇਢ ਡੇਢ ਸੌ ਗੋਲੀਆਂ ਦੇ ਦੋ ਪਰਚੇ ਤੇ ਇੱਕ ਬਾਰਾਂ ਗ੍ਰਾਮ ਹੈਰੋਇਨ ਦੇ, ਜਿਹੜੇ ਕਿ ਪੁਰਾਣੇ ਸਮਗਲਰ ਸੀਗੇ। ਤੇ ਇੱਕ ਸਾਨੂੰ ਇੱਕ ਮੁਕੱਦਮੇ 'ਚ ਲੋੜੀਂਦਾ ਲੇਡੀ ਸੀ, ਜਿਹੜਾ ਉਨੱਤੀ ਐਨਡੀਪੀਐਸ ਐਕਟ 'ਚ ਲੋੜੀਂਦਾ ਸੀ, ਉਹਦੀ ਵੀ ਗ੍ਰਿਫਤਾਰੀ ਅਸੀਂ ਕੰਸੀਡਰ ਕੀਤੀ ਹੈ ਜੀ।
ਅਹ ਸਰ, ਹੋਰ ਹੋਰ ਪਿੰਡਾਂ ਦੇ ਵਿੱਚ ਵੀ ਹੋ ਰਹੇ ਆ?
ਇਹ ਜਿਹੜੇ ਅਹ, ਸ਼ੱਕੀ ਵਿਅਕਤੀ ਹੈ, ਜਿਨ੍ਹਾਂ ਤੇ ਪੁਰਾਣੇ ਪਰਚੇ ਦਰਜ ਹੈ, ਇਹਨਾਂ ਦੀ ਅਸੀਂ ਐਕਟੀਵਿਟੀ ਪਹਿਲਾਂ ਵੀ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਅਸੀਂ ਕਰਦੇ ਰਹੇ ਹਾਂ ਤੇ ਅਸੀਂ ਜਿਹੜੇ ਜਿਹੜੇ ਵੀ ਕੋਈ ਪੁਰਾਣੇ ਇੱਦਾਂ ਰਿਹਾ, ਅਸੀਂ ਉਹਨਾਂ ਦੇ ਨਿਗਰਾਨੀ ਹੇਠ ਸਾਡੀ ਐਕਟੀਵਿਟੀ ਚੱਲਦੀ ਰਹੇਗੀ।
ਕਿੰਨੇ ਲੇਡੀਜ਼ ਫੜੀ ਆ, ਕੁਝ ਹੋਰ ਚੋਰ ਵਗੈਰਾ ਵੀ ਫੜੇ ਆ?
ਆ ਕੁੱਲ ਪੰਜ ਦੋਸ਼ੀ ਅਰੈਸਟ ਹੋਏ ਨੇ ਜੀ ਤੇ ਅਹ, ਜਿਨ੍ਹਾਂ ਤੇ ਐਨਡੀਪੀਐਸ ਐਕਟ ਦੇ ਵੱਖ-ਵੱਖ ਧਾਰਾਵਾਂ 'ਚ ਪਰਚੇ ਦਰਜ ਕੀਤੇ ਗਏ ਨੇ।
ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਕੀ ਮੈਸੇਜ ਹੈ?
ਨਸ਼ਾ ਤਸਕਰਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਤੇ ਪੰਜਾਬ ਪੁਲਿਸ ਦਾ ਇਹ ਕਲੀਅਰ ਕੱਟ ਮੈਸੇਜ ਹੈ ਕਿ ਨਸ਼ਾ ਵੇਚਣਾ ਬੰਦ ਕਰ ਦਿਓ, ਤੇ ਇੱਕ ਆਮ ਸ਼ਹਿਰੀ ਦੀ ਜ਼ਿੰਦਗੀ ਬਤੀਤ ਕਰੋ। ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ, ਇਹ ਤੁਹਾਡੀ ਜ਼ਿੰਦਗੀ ਹੀ ਖਰਾਬ ਕਰਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਨਸ਼ਾ ਵੇਚਣਾ ਨਹੀਂ ਬੰਦ ਕਰੋਗੇ ਤੇ ਅਸੀਂ ਬੰਦ ਕਰਾ ਦਾਂਗੇ।
ਇੱਕ ਚਲਾਨ ਵੀ ਕੱਟ ਹੋ ਰਹੇ, ਨਾਕੇ ਲੱਗ ਰਹੇ, ਬੁਲਟ ਮੋਟਰਸਾਈਕਲ ਜਿਹੜੇ ਹੋਰ ਵਗੈਰਾ, ਉਹਨਾਂ ਨੂੰ ਵੀ ਨੱਥ ਪਾਈ ਜਾ ਰਹੀ ਹੈ।
ਉਹ ਬਿਲਕੁਲ, ਰੋਜ਼ ਇਸੀ ਸੰਬੰਧੀ ਡੀਐਸਪੀ ਸਰਸਵੰਤ ਸਿੰਘ ਬਲ ਜੀ ਦੀ ਨਿਗਰਾਨੀ ਹੇਠ ਰੋਜ਼ ਨਾਕੇ ਸਾਡੀ ਸਬ ਡਿਵੀਜ਼ਨ ਕੀ ਪੂਰੇ ਜ਼ਿਲ੍ਹੇ 'ਚ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਲੱਗਦੇ ਆ ਤੇ ਜਿਹੜੇ ਵੀ ਇੱਦਾਂ ਦੇ ਸ਼ਰਾਰਤੀ ਅਨਸਰ ਹੈ, ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਤੇ ਮੋਟਰਸਾਈਕਲ ਵਗੈਰਾ ਵੀ ਬੰਦ ਕੀਤੇ ਜਾ ਰਹੇ ਆ।
ਜਿਹੜੇ ਨ- ਜਿਹੜੇ ਨਾਬਾਲਗ ਬੱਚੇ, ਉਹਨਾਂ ਦੇ ਪਰਿਵਾਰ ਨੂੰ ਕੀ ਮੈਸੇਜ ਹੈ?
ਉਹਨਾਂ ਲਈ ਇਹੀ ਮੈਸੇਜ ਹੈ ਕਿ ਤੁਸੀਂ ਅਹ, ਆਪਣੇ ਬੱਚਿਆਂ ਦਾ ਤੇ ਸਮਾਜ, ਬੱਚਿਆਂ ਦੀ ਵੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਉਹਨਾਂ ਨੂੰ ਵਹੀਕਲਸ ਪ੍ਰੋਵਾਈਡ ਕਰਕੇ, ਕਿਉਂਕਿ ਉਹ ਆਪ ਤਾਂ ਐਕਸੀਡੈਂਟ, ਕਿਉਂਕਿ ਉਹ ਇੰਨੇ ਦਿਮਾਗੀ ਤੌਰ ਤੇ ਸਟਰੋਂਗ ਨਹੀਂ ਹੁੰਦੇ ਕਿ ਵਹੀਕਲਸ ਨੂੰ ਸਾਂਭ ਸਕਣ। ਕਾਨੂੰਨ ਮੁਤਾਬਕ ਜੋ ਹੈ ਉਹਨਾਂ ਦੀ ਪਾਲਣਾ ਹੇਠ ਆਪਣੇ ਬੱਚੇ ਨੂੰ ਵਹੀਕਲ ਪ੍ਰੋਵਾਈਡ ਕਰੋ। ਆਪਣੇ ਬੱਚੇ ਦਾ ਵੀ ਸੁੱਖ ਸਾਂਦ ਰੱਖੋ ਤੇ ਪ- ਸਮਾਜ ਦੇ ਲੋਕਾਂ ਦਾ ਵੀ ਸੁੱਖ ਸਾਂਦ ਰੱਖੋ।